ਮਤਲਬ ਸੀਗੇ ਕਿ- ਕਿਸ ਨਾਲ ਸੰਬੰਧਿਤ ਸੀ?
ਜੀ, ਅੱਜ ਡੇਰਾਬਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ ਤਿੰਨ ਤੋਂ ਚਾਰ ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾਬਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਚ- ਪਤਾ ਹੈਗਾ, ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ, ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ। ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਅ, ਇਹਨਾਂ ਦੇ ਵਿੱਚ ਇਹ ਤੋਂ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ ਚਾਰ ਇਹ ਮੁਲਾਜ਼ਮ ਅਸੀਂ ਬੰਦੇ- ਅ, ਮੁਲਜ਼ਮ ਰਾਉਂਡ ਅਪ ਕੀਤੇ ਆ। ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਅ, ਨੇ ਸਰੈਂਡਰ ਕਰਤਾ ਸੀਗਾ ਫਿਰ
ਸਰ ਇਹ ਸਰ ਜਦੋਂ ਜਿਹੜਾ ਪਹਿਲਾ ਐਨਕਾਊਂਟਰ ਹੋਇਆ ਸੀਗਾ, ਉਸੇ ਦੌਰਾਨ ਮਿਸਿੰਗ ਹੋਏ ਸੀ ਤਾਂ ਹੁਣ ਦੁਬਾਰਾ ਇਹ ਨਏ ਨਏ ਲੱਗੇ ਇਹ?
ਜੀ। ਨਹੀਂ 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 ਉਦੋਂ ਉਦੋਂ ਨਹੀਂ ਉਦੋਂ ਨਹੀਂ ਹੋਏ ਸੀ ਜੀ। ਉਹਦੇ ਤੋਂ ਜਦੋਂ ਆਪਾਂ ਨੇ ਉਹ ਬੰਦੇ ਫੜੇ ਸੀਗੇ, ਉਹਨਾਂ ਦੀ ਪੁੱਛਤਾਛ ਕੀਤੀ ਗਈ ਤਾਂ ਹੋਰ ਅੱਗੇ ਲੀਡਸ ਆਈਆਂ ਸੀਗੀਆਂ ਵੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਗੈਂਗ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਇੱਥੇ ਆਪਰੇਟਿਵ ਹੈਗੇ ਇਹਨਾਂ ਦੇ ਗੈਂਗ ਦੇ।
ਤੇ ਸਰ, ਰਿਕਵਰੀ ਕਿੰਨੀ ਕੁ ਹੋਈ ਹੈ?
ਉਹ ਹੁਣ ਜੀ ਰਿਕਵਰੀ ਟੋਟਲ ਪੰਜ ਸੱਤ ਪਿਸਟਲ ਹੈਗੇ ਆ ਜੀ ਟੋਟਲ। ਦੋ ਇਹਨਾਂ ਦੇ ਕੋਲ ਸੀ, ਪੰਜ ਇੱਕ ਦੂਜੇ ਪਾਸੇ ਸੀਗੇ ਤੇ ਤਕਰੀਬਨ ਸੱਤਰ ਗੋਲੀਆਂ ਜਿੰਦਾ ਕਾਰਤੂਸ ਰਿਕਵਰ ਹੋਈਆਂ ਜੀ।
ਸਰ, ਇਹ ਕੋਈ ਇੰਪੋਰਟੈਂਟ ਹੈ ਪਿਸਟਲ ਕੋਈ ਹੈ?
ਨਹੀਂ, ਬੱਤੀ ਬੋਰ ਦੇ ਪਿਸਟਲ ਹੈ ਜੀ ਸੱਤੋਂ ਸਾਰੇ ਜੀ।
ਸਰ, ਇਹ ਪਹਿਲਾਂ ਵੀ ਕਿਸੇ ਵਾਰਦਾਤ 'ਚ ਸ਼ਾਮਲ?
ਸਰ।
ਪਹਿਲਾਂ ਇਹ ਨਹੀਂ, ਗੈਂਗ ਰਿਲੇਟਡ ਇਹਨਾਂ ਦਾ ਹਲੇ ਤਾਂ ਕੋਈ ਜਿਹੜਾ ਹੈਗਾ ਐਂਗਲ ਆਪਾਂ ਨੂੰ ਨਹੀਂ ਮਿਲਿਆ ਹੈਗਾ। ਕ੍ਰਾਈਮ ਜ਼ਰੂਰ ਇਹਨਾਂ ਦੇ ਚੋਰੀ ਜਾਂ ਸਨੈਚਿੰਗ ਦੇ ਪਰਚੇ ਇਹਨਾਂ ਤੇ ਹੈਗੇ।
ਸਰ, ਜਿਹੜੀ ਮੋਟਰਸਾਈਕਲ ਜਿਹੜੀ ਬਰਾਮਦ ਹੋਈਆਂ ਇਹ ਜਿਹੜੀ ਦੋ, ਇਹ ਤੇ ਨੰਬਰ ਦਾ ਟ੍ਰੇਸ ਵਗੈਰਾ ਹੋਈ ਆਪਣਾ?
ਜੀ ਨਹੀਂ, ਦੇਖਣੇ ਹਲੇ ਹੁਣ ਅ, ਹੁਣੀ ਰਿਕਵਰ ਹੋਏ ਆ ਜੀ, ਹੁਣ ਅੱਗੇ ਤਫਤੀਸ਼ ਚ ਰਿਕਵਰ।
ਕਿੰਨ ਕਿੰਨੇ ਵਹੀਕਲ ਸੀ ਸਰ ਇਹ?
ਦੋ ਵਹੀਕਲ ਹੈਗੇ ਜੀ ਇਹਨਾਂ ਕੋਲ ਤੇ ਹੁਣ ਉਹ ਰਿਕਵਰ ਇਹਨਾਂ ਦੇ ਅੱਗੇ ਕਰਾਂਗੇ ਵੀ ਕਿਹਦੀ ਮਾਲਕੀਅਤ ਹੈਗੀ, ਕਿਹਦੇ ਹੈਗੇ ਤੇ ਕੀ ਚੋਰੀ ਦੇ ਇਹਨਾਂ ਦੇ ਆਪਣੇ ਆ ਜੀ।